ਮੈਂ ਮੰਡੀ ਜਾਂਦਾ ਸਬਜ਼ੀ ਲੈਣ ਆਪਣੀ ਕਾਰ ਤੇ ਪੰਜਵੇਂ ਦੇ ਘਰੋਂ ਨਿਕਲਿਆ ਤੇ ਉੱਥੇ ਮੇਰੀ ਗੱਡੀ ਲੱਗ ਗਈ ਗੁਪਤਾ ਟੀਵੀ ਵਾਲਾ ਉੱਥੇ ਗੱਡੀ ਲਾਉਂਦਾ ਰਿਹਾ ਮੈਂ ਉਥਾਰ ਕੇ ਮੈਂ ਗੱਡੀ ਬੈਠਾ ਗੱਡੀ ਸਟਾਰਟ ਸੂਟ ਕੀਤੀ ਆ ਗੱਡੀ ਮੈਂ ਕਮਾਈ ਆ ਕਮਾ ਕੇ ਉਹ ਗੇ ਡਵਾਈਡਰ ਦੇ ਨਾਲ ਗੱਡੀ ਤੇ ਤਿੰਨ ਬੰਦੇ ਖੜੇ ਸੀ ਉੱਪਰ ਆਰਮੀ ਯੂਨੀਫਾਰਮ ਚ ਬਿਲਕੁਲ ਯੰਗ ਮੈਂ ਦੇਖਿਆ ਮੈਂ ਚਾਹ ਫੋਟੋ ਦੇ ਮਰਕਾਉਂਦੇ ਆਰਮੀ ਆ ਦੇ ਕੋਈ ਗੱਲ ਪਹਿਲੇ ਮੈਂ ਸੋਚਿਆ ਨੀ ਸੋਚਿਆ ਗੋਲੀ ਮਾਰੀ ਪਹਿਲੀ ਮੇਰੀ ਛੋੜ ਤੇ ਗੋਲੀ ਵਜੀ ਫਿਰ ਮੈਂ ਸਮਝਿਆ ਮੈਂ ਬੰਦੇ ਗਲਤ ਆ ਮੈਂ ਗੱਡੀ ਕਰਦਾ ਫਿਰ ਤਿੰਨਾਂ ਨੇ ਫਾਇਰਿੰ ਏ ਵਾਂ ਛੁੱਟ ਗਈ ਸਟੇਰੀਂਗ ਛੁੱਟ ਗਿਆ ਦੋ ਗੋਲੀਆਂ ਬਾਜ ਗਈਆਂ ਉਹ ਗੋਲੀ ਤੋਂ ਹਟਣਾ ਗੱਡੀ ਮੇਰੀ ਘੁੰਗੀ ਮੈਂ ਫਿਰ ਗੜਜ ਵਿੱਚ ਅੰਦਰ ਲੰਮੇ ਪਾਇਆ ਅੰਦਰ ਹੀ ਮੈਂ ਲੰਮੇ ਪਾਇਆ ਮੈਂ ਚਲ ਉਹਨਾਂ ਸੋਚਿਆ ਇੱਕ ਕਦਮ ਹੋ ਗਿਆ ਫਿਰ ਉਹ ਆ ਕੇ ਮੈਨੂੰ ਉੱਥੋਂ ਕੱਢ ਕੇ ਬਾਹਰ ਸੁੱਟਦਾ ਮੈਂ ਮੂੰਹ ਪਰ ਰੇ ਪਾਇਆ ਮੇਰੇ ਨਾਲ ਇੱਕ ਲੱਤ ਮਾਰੀ ਮੈਂ ਤਾਂ ਨਹੀਂ ਲਿਆ ਚਲੋ ਪਰਮਾ ਮਾ ਨਾਲ ਲਿਆ ਉਹ ਗੜੀ ਵਾ ਕੇ ਗੜੀ ਸਟਾਰਟ ਕਰ ਨਿਕਲ ਗਿਆ ਫਿਰ ਬਾਜ ਉੱਥੇ ਫਿਰ ਉੱਠ ਕੇ ਮੈਂ ਦੇਖਿਆ ਆਪਣਾ ਹਾਲਾਤ ਮੈਂ ਨਾਲ ਹੀ ਸਾਡੇ ਘਰ ਲੱਗੇ ਬੀਚ ਲੱਗੇ ਪੈਨਪਲ ਲੱਗੇ ਮੈਂ ਉਧੂ ਤੁਰ ਪਿਆ ਉੱਗ ਫਿਰ ਘਰ ਦੇ ਨਿਕਲ ਆਏ ਤੇ ਤਿੰਨ ਬੰਦੇ ਇਹ ਵਾਰਤ ਹੋਈ ਸਾਰੀ ਸਰਕਾਰ ਨੇ ਮਨੋਰਨ ਬਸ ਜਰੂਰ ਹਸਪਤਲਿਆਂ 2.5 ਮਹੀਨਾ ਵਸਿਆ ਨਾ ਸਾਲ ਘਰ ਹੁਣ 3 ਲੱਖ ਰੁਪਏ ਤਾਂ ਸੀ ਉਹਨੇ ਕੋਲ ਬਾਅਦ ਮੈਨੂੰ ਪੈਨਸ਼ਨ ਲਈ ਜਨਾ 5000 ਰੁਪਿਆ ਮਹੀਨੇ ਦੀ ਸਰਕਾਰ ਸੀ ਬਾਲ ਸਾਥ ਉਹ ਮਨ ਕੇ 6-7 ਸਾਲ ਹੋਏ ਤੇ ਹੁਣ 1000 ਰੁਪਿਆ ਹੈ 6000 ਮੇਰੇ ਨਾਲ ਕੋਈ ਕਮਾਉਣ ਦਾ ਹੈ ਕਰ ਕੋਈ ਨਹੀਂ ਮੈਂ ਇਕੱਲਾ ਹੀ ਹਾਂ 10 ਸਾਲ ਤੋਂ ਮੈਂ ਘਰ ਬੈਰਦੇ ਜਿਹੜਾ 10 ਸਾਲ ਪਹਿਲੇ ਸਾਡੇ ਦੀਨਾਗਰ ਦੇ ਵਿੱਚ ਜਿਹੜਾ ਪਾਕਿਸਤਾਨ ਦੇ ਕਾਇਰ ਅਤੰਕਵਾਦੀ ਦੁਆਰਾ ਜਿਹੜਾ ਹਮਲਾ ਕੀਤਾ ਗਿਆ ਸੀ ਔਰ ਇਸ ਵੰਚਾ ਇਹ ਅਸੀਂ ਅੱਜ ਪੂਰੇ ਸ਼ਹਿਰ ਵਾਸੀ ਦੇ ਸਹਿਯੋਗ ਦੇ ਨਾਲ ਅਸੀਂ ਕੈਂਡਲ ਮਾਰਚ ਕੱਢਿਆ ਸਾਰੇ ਸ਼ਹਿਰ ਦੇ ਸਾਡੇ ਜਿੰਨੇ ਵੀ ਸਮਾਜਿਕ ਰਾਜਨੀਤਿਕ ਦੇ ਜਥੇਬੰਦੀ ਦੇ ਵਿਅਕਤੀ ਇਕੱਠੇ ਹੋਇਆ ਖਾਸ ਤੌਰ ਤੇ ਰਮੀਠਾਖਰ ਜੀ ਮਹਿੰਗੀ ਸਾਹਿਬ ਸਾਡੇ ਉਤਾਰੀ ਵੱਲ ਤੋਂ ਆਏ ਆ ਸਚਿੰਦ ਜੀ ਚੰਦਰ ਜੀ ਸੰਨੀ ਜੀ ਹੋਰ ਵੀ ਕਾਫੀ ਸ਼ਖਸੀਅਤਾਂ ਜਿਹੜੀ ਦਿਨਗਰ ਦੀ ਉਸਮੁਦੀਨ ਜੀ ਰਮਨ ਜੀ ਸਾਰੇ ਜਿਹੜੇ ਅੱਥੇ ਸਾਡੇ ਜੀ ਵੀਰਪਰਾ ਸਾਰੇ ਆਏ ਆ ਅਸੀਂ ਅੱਜ ਸ਼ਰਧਾਂਜਲੀ ਦਿੱਤੀ ਜਿਹੜੇ ਉਹ ਦਿਨ ਸਾਡੇ ਪੂਰੀ ਦੇ ਜਵਾਨ ਆਮ ਨਾਗਰਿਕ ਸ਼ਹੀਦ ਹੋਏ ਸੀ ਅਸੀਂ ਹਰ ਸਾਲ ਉਹਨਾਂ ਨੂੰ ਯਾਦ ਕਰੀਦਾ ਦੇਸ਼ ਉਹੀ ਤਰੱਕੀ ਕਰਦੇ ਜਿਹੜੇ ਸ਼ਹੀਦਾਂ ਨੂੰ ਯਾਦ ਕਰਦੇ ਆ ਮੇਰੀ ਸਾਰੇ ਨੌਜਵਾਨਾਂ ਅੱਗੇ ਬੇਨਤੀ ਆ ਕਿ ਜਿਹੜੇ ਦੇਸ਼ ਲਈ ਸ਼ਹੀਦ ਹੁੰਦੇ ਆ ਉਹਨਾਂ ਦੇ ਸ਼ਹਾਦਤ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਕਿ ਆਪਣੇ ਦੇਸ਼ ਦੀ ਤਰੱਕੀ ਵਿੱਚ ਯੋਗ ਜਾਂਦੇ ਹੋ ਜਾਇ ਸ਼ਹੀਦਾਂ ਦੇਖੋ ਸਾਡੇ ਸ਼ਹਿਰ ਵਾਸੀ ਸ਼ਹਿਰ ਵਾਸੀ ਕੀ ਚਲੋ ਵਰਲਡ ਦੇ ਵਿੱਚ ਜਿੱਥੇ ਜਿੱਥੇ ਸਾਡੇ ਪੰਜਾਬੀ ਭਰਾ ਰਹਿ ਰਹੇ ਆ ਜਿਹੜਾ ਉਦੋਂ ਬੜਾ ਹੀ ਮਤ ਭਾਗਾ ਜਿਹੜਾ ਦਰਦਨਾਕ ਹਾਦਸਾ ਹੋਇਆ ਸੀਗਾ ਇਹ ਸਾਰੇ ਭਲੀ ਭਾਤਾਂ ਹੀ ਜਾਣੂ ਆ ਕਿ ਉਦੋਂ ਜਿਹੜਾ ਇਹ ਮਾਰ ਸ਼ਰਾਰਤੀ ਅਨਸਰਾਂ ਨੇ ਆਣ ਕੇ ਇਹ ਸਾਡੇ ਸਾਣੇ ਦੀਨਾ ਨਗਰ ਤੇ ਹਮਲਾ ਕਰਨ ਦੇ ਕਰਕੇ ਤੇ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਪਰ ਸਾਡੇ ਪੁਲਿਸ ਅਫਸਰਾਂ ਨੇ ਜਿੱਦਾਂ ਕਿ ਸਾਨੂੰ ਜਿਹੜੀਆਂ ਮੌਕੇ ਤੇ ਪਾਵਰਾਂ ਦਿੱਤੀਆਂ ਤੇ ਹਦਾਇਤਾਂ ਕੀਤੀਆਂ ਕਿ ਕੋਈ ਵੀ ਜਾਨੀ ਮਾਲੀ ਨੁਕਸਾਨ ਨਹੀਂ ਹੋਣਾ ਚਾਹੀਦਾ ਤੇ ਇਹਨੂੰ ਮਿਸ਼ਨ ਨੂੰ ਸਫਲ ਕੀਤਾ ਜਾਵੇ ਤੇ ਵਾਕਿਆ ਹੀ ਸਾਡੇ ਪੁਲਿਸ ਜज्ਬਾਨ ਅਫਸਰਾਂ ਨੇ ਇਨੂੰ ਜਿਹੜਾ ਵਾ ਸਫਲ ਕਰਕੇ ਵਿਖਾਇਆ ਤੇ ਉਹਨਾਂ ਨੂੰ ਮੌਕੇ ਤੇ ਢੇਰ ਕਰਕੇ ਸੁਟਿਆ ਤੇ ਅਸੀਂ ਪ੍ਰਣ ਕਰਦੇ ਆਂ ਵੀ ਜਨਤਾ ਦੀ ਰਾਖੀ ਵਾਸਤੇ ਦਿਨ ਰਾਤ ਅਸੀਂ ਹਾਜ਼ਰ ਆਂ ਆਉਣ ਵਾਲੇ ਸਮੇਂ ਵਿੱਚ ਵੀ ਜੇ ਕੋਈ ਇਦਾਂ ਦੀਆਂ ਔਖੜਾਂ ਆਉਂਦੀਆਂ ਨੇ ਤੇ ਅਸੀਂ ਡਟ ਕੇ ਉਹਨਾਂ ਦਾ ਮੁਕਾਬਲਾ ਕਰਨ ਲਈ ਤਿਆਰ ਬੈਠੇ ਆਂ ਅਸੀਂ ਸੁਜੋਗ ਚੌਂਨੇ ਆਂ ਜਨਤਾ ਦਾ ਸ਼ਹਿਰ ਵਾਸੀਆਂ ਦਾ ਅਸੀਂ ਇਕੱਲੇ ਕੁਝ ਨਹੀਂ ਕਰ ਸਕਦੇ ਜਿੰਨਾ ਚਿਰ ਸਾਡਾ ਜਨਤਾ ਸਾਥ ਨਹੀਂ ਦੇਗੀ ਉਹਨਾਂ ਚਿਰ ਅਸੀਂ ਕੁਲ ਨਹੀਂ ਕਰ ਸਕਦੇ ਪਰ ਫਿਰ ਵੀ ਜਨਤਾ ਜੇ ਸਾਡੇ ਨਾਲ ਆ ਤੇ ਅਸੀਂ ਹਰ ਪਲ ਹਰ ਮੋੜ ਹਰ ਗਲੀ ਹਰ ਘਰ ਦੇ ਵਿੱਚ ਖੜੇ ਆ ਤੁਹਾਨੂੰ ਮਿਲਾਂਗੇ ਦਿਨ ਰਾਤ ਹਾਜ਼ਰ ਮਿਲਿਆ ਬੜਾ ਮਾਣ ਮਹਿਸੂਸ ਹੁੰਦਾ ਕਿ ਪੁਲਿਸ ਦੀ ਬਹਾਦਰੀ ਨੂੰ ਜਿਹੜੀ ਉਹ ਉਸ਼ਾਦ ਕੀਤਾ ਤੁਸੀਂ ਉਸ਼ਾਲਾ ਦਿੱਤਾ ਵਾ ਤੇ ਇਸੇ ਤਰ੍ਹਾਂ ਹੀ ਪਿੱਛੇ ਵੀ ਕਈ ਵਾਰਤਾਂ ਹੋਈਆਂ ਨੇ ਉਹਦੇ ਵਿੱਚ ਜਿਹੜਾ ਜਨਤਾ ਨੇ ਬਹੁਤ ਸਹਿਯੋਗ ਦਿੱਤਾ ਵਾ ਤੇ ਸਾਨੂੰ ਮਾਣ ਮਹਿਸੂਸ ਹੁੰਦਾ ਅਸੀਂ ਬੜਾ ਫਕਰ ਮਹਿਸੂਸ ਕਰਦੇ ਹਾਂ ਤੇ ਅਸੀਂ ਤਨ ਦੇ ਨਾਲ ਹੋਰ ਜਿਹੜਾ ਵਾ ਡਿਊਟੀ ਜਿਹੜੀ ਆ ਨਿਭਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਅਸੀਂ ਇਸੇ ਤਰ੍ਹਾਂ ਹੀ ਕੋਸ਼ਿਸ਼ ਕਰਾਂਗੇ ਆਸ਼ ਕਰਾਂਗੇ ਸਹਿਰ ਵਾਸੀ ਜਿਹੜੇ ਆ ਸਾਡਾ ਸਹਿਯੋਗ ਕਰਦੇ